ਜੀਤ ਸਿਉਂ ਪੁੱਛੇ ਬਾਬਾ ਚਰਨ ਸਿੰਘ ਨੂੰ,
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਪੁੱਛਦੇ ਜਲਾਦ ਬਾਬਾ ਸਾਹਿਬ ਨੂੰ,
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਪੁੱਛਦੀ ਪੁਲਿਸ ਚਰਨ ਸਿੰਘ ਨੂੰ, ਦੱਸ ਤੈਨੂੰ ਕਿਹੜੀ ਮੌਤ ਮਾਰੀਏ? ਸਾਨੂੰ ਹੋਇਆ ਏ ਹੁਕਮ ਨਾਲ ਬੰਬ ਦੇ ਮੁਕਾਉਣਾ।
ਤੇਰਾ ਸੁੰਦਰ ਸਰੀਰ ਕਰ ਫੀਤੀਆਂ ਉਡਾਉਣਾ।
ਸਾਨੂੰ ਹੋਇਆ ਏ ਹੁਕਮ ਨਾਲ ਬੰਬ ਦੇ ਮੁਕਾਉਣਾ।
ਤੇਰਾ ਸੁੰਦਰ ਸਰੀਰ ਕਰ ਫੀਤੀਆਂ ਉਡਾਉਣਾ। ਤੇਰਾ ਸੁੰਦਰ ਸਰੀਰ ਕਰ ਫੀਤੀਆਂ ਉਡਾਉਣਾ।
ਕਰ ਦੇਣਾ ਬਰਬਾਦ ਤੇਰੀ ਜਿੰਦ ਨੂੰ।
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਪੁੱਛਦੇ ਜਲਾਦ ਬਾਬਾ ਸਾਹਿਬ ਨੂੰ,
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਪੁੱਛਦੀ ਪੁਲਿਸ ਚਰਨ ਸਿੰਘ ਨੂੰ, ਦੱਸ ਤੈਨੂੰ ਕਿਹੜੀ ਮੌਤ ਮਾਰੀਏ? ਕਦੇ ਕਰੇ ਮੇਰਾ ਚਿੱਤ ਨਾਲ ਗੋਲੀ ਦੇ ਉਡਾਈਏ।
ਛਾਤੀ ਵਿੱਚ ਗੋਲੀ ਤੇਰੀ ਅਲਖ ਮੁਕਾਈਏ।
ਕਦੇ ਕਰੇ ਮੇਰਾ ਚਿੱਤ ਨਾਲ ਗੋਲੀ ਦੇ ਉਡਾਈਏ।
ਛਾਤੀ ਵਿੱਚ ਗੋਲੀ ਤੇਰੀ ਅਲਖ ਮੁਕਾਈਏ। ਮਾਰ ਛਾਤੀ ਵਿੱਚ ਗੋਲੀ ਤੇਰੀ ਅਲਖ ਮੁਕਾਈਏ।
ਵੇਖ ਲਈਏ ਤੇਰੇ ਪੀਰ ਮਰ ਗਿੰਦ ਨੂੰ,
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਪੁੱਛਦੇ ਜਲਾਦ ਬਾਬਾ ਸਾਹਿਬ ਨੂੰ,
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਪੁੱਛਦੀ ਪੁਲਿਸ ਚਰਨ ਸਿੰਘ ਨੂੰ, ਦੱਸ ਤੈਨੂੰ ਕਿਹੜੀ ਮੌਤ ਮਾਰੀਏ?
ਬੰਨ੍ਹ ਪੱਥਰ ਤੇ ਪਾਣੀ ਵਿੱਚ ਰੋੜ੍ਹ ਦੇਣਾ ਤੈਨੂੰ।
ਦੱਸ ਕੋਈ ਤੇ ਜਵਾਬ ਹੁਣ ਦੇਣਾ ਪੈਣਾ ਮੈਨੂੰ।
ਬੰਨ੍ਹ ਪੱਥਰ ਤੇ ਪਾਣੀ ਵਿੱਚ ਰੋੜ੍ਹ ਦੇਣਾ ਤੈਨੂੰ।
ਦੱਸ ਕੋਈ ਤੇ ਜਵਾਬ ਹੁਣ ਦੇਣਾ ਪੈਣਾ ਮੈਨੂੰ। ਦੱਸ ਕੋਈ ਤੇ ਜਵਾਬ ਹੁਣ ਦੇਣਾ ਪੈਣਾ ਮੈਨੂੰ।
ਬਲੀ ਚਾਹੁੰਦੇ ਬਚਾ ਲਾ ਬਾਬਾ ਜਿੰਦ ਨੂੰ।
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਪੁੱਛਦੇ ਜਲਾਦ ਬਾਬਾ ਸਾਹਿਬ ਨੂੰ।
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਜੀਤ ਸਿੰਘ ਪੁੱਛੇ ਬਾਬਾ ਚਰਨ ਸਿੰਘ ਨੂੰ, ਦੱਸ ਤੈਨੂੰ ਕਿਹੜੀ ਮੌਤੇ ਮਾਰੀਏ? ਤੇਰੇ ਸਾਹਵੇਂ ਪੰਜ ਬੰਦਿਆਂ ਨੂੰ ਮਾਰ ਕੇ ਮੁਕਾਇਆ।
ਅੱਖੀਂ ਵੇਖਿਆ ਤੂੰ ਕਿਵੇਂ ਨਾਲ ਗੋਲੀਆਂ ਉਡਾਇਆ।
ਤੇਰੇ ਸਾਹਵੇਂ ਪੰਜ ਬੰਦਿਆਂ ਨੂੰ ਮਾਰ ਕੇ ਮੁਕਾਇਆ।
ਅੱਖੀਂ ਵੇਖਿਆ ਤੂੰ ਕਿਵੇਂ ਨਾਲ ਗੋਲੀਆਂ ਉਡਾਇਆ। ਅੱਖੀਂ ਵੇਖਿਆ ਤੂੰ ਕਿਵੇਂ ਨਾਲ ਗੋਲੀਆਂ ਉਡਾਇਆ।
ਹੱਥ ਸਾਡੇ ਨਾਲ ਮਿਲਾ ਲੈ, ਛੱਡ ਹਿੰਡ ਨੂੰ।
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਪੁੱਛਦੇ ਜਲਾਦ ਬਾਬਾ ਸਾਹਿਬ ਨੂੰ।
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਜੀਤ ਸਿੰਘ ਪੁੱਛੇ ਬਾਬਾ ਚਰਨ ਸਿੰਘ ਨੂੰ, ਦੱਸ ਤੈਨੂੰ ਕਿਹੜੀ ਮੌਤੇ ਮਾਰੀਏ? ਤੇਰੀ ਮੌਤ ਵਾਲਾ ਬਾਬਾ ਗੁੱਜਾ ਭੇਦ ਬਣ ਜਾਣਾ।
ਨਾਲੇ ਰੋਏ ਨਾਲੇ ਲੱਭੂ ਬਾਬਾ ਤੇਰਾ ਲਾਣਾ ਬਾਣਾ।
ਤੇਰੀ ਮੌਤ ਵਾਲਾ ਬਾਬਾ ਗੁੱਜਾ ਭੇਦ ਬਣ ਜਾਣਾ।
ਨਾਲੇ ਰੋਏ ਨਾਲੇ ਲੱਭੂ ਬਾਬਾ ਤੇਰਾ ਲਾਣਾ ਬਾਣਾ।
ਹੀਰਾ ਚੰਨ ਸਿੰਘ ਦੀ ਪੁੱਛ ਠੰਡ ਨੂੰ।
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਪੁੱਛਦੇ ਜਲਾਦ ਬਾਬਾ ਸਾਹਿਬ ਨੂੰ।
ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?
ਪੁੱਛਦੀ ਪੁਲਿਸ ਚਰਨ ਸਿੰਘ ਨੂੰ, ਦੱਸ ਤੈਨੂੰ ਕਿਹੜੀ ਮੌਤੇ ਮਾਰੀਏ?